aam aadmi party ਦੇ ਵੱਲੋਂ dr balbir singh ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ ਏ। ਤਾਂ ਇਸ ਵਾਰ ਫਸਵਾਂ ਮੁਕਾਬਲਾ ਹੈ ਜਿਹੜਾ ਉਹ patiala ਦੇ ਵਿੱਚ ਹੋਣ ਵਾਲਾ ਏ। patiala lok sabha ਹਲਕੇ ਵਾਸਤੇ ਇੱਕ ਵੱਡਾ ਐਲਾਨ ਅੱਜ shiromani akali dal ਵੱਲੋਂ ਕੀਤਾ ਗਿਆ ਏ। shiromani akali dal ਵੱਲੋਂ ਸਾਬਕਾ ਵਿਧਾਇਕ NK sharma ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ ਏ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ The TV NRI। ਇਸ ਵਕਤ ਅਸੀਂ ਪਟਿਆਲੇ ਦੇ ਵਿੱਚ ਖੜੇ ਹਾਂ। ਤਾਂ ਪਟਿਆਲੇ ਜ਼ਿਲ੍ਹੇ ਵਾਸਤੇ ਜਾਂ ਫਿਰ ਕਹਿ ਲਈਏ patiala lok sabha ਹਲਕੇ ਵਾਸਤੇ ਇੱਕ ਵੱਡਾ ਐਲਾਨ ਅੱਜ shiromani akali dal ਵੱਲੋਂ ਕੀਤਾ ਗਿਆ ਏ। shiromani akali dal ਵੱਲੋਂ ਸਾਬਕਾ ਵਿਧਾਇਕ NK sharma ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਤਾਂ ਲੋਕ ਸਭਾ ਚੋਣ ਆ ਜਿਹੜੀ ਉਹ NK sharma ਲੜ ਰਹੇ ਨੇ। ਤਾਂ derabassi ਹਲਕੇ ਤੋਂ ਦੋ ਵਾਰ ਵਿਧਾਇਕ ਨੇ ਜਿਹੜੇ ਉਹ ਰਹਿ ਚੁੱਕੇ ਨੇ। 2012 ਅਤੇ 2017 ਦੀਆਂ ਇਲੈਕਸ਼ਨਾਂ ਦੇ ਵਿੱਚ NK sharma Shiromani Akali Dal ਦੀ ਟਿਕਟ ਤੇ ਹਲਕਾ derabassi ਤੋਂ ਵਿਧਾਇਕ ਬਣੇ ਸੀ। ਤਾਂ ਹੁਣ ਉਹ ਲੋਕ ਸਭਾ ਚੋਣ ਲੜਨ ਜਾ ਰਹੇ ਨੇ। ਤਾਂ patiala ਹਲਕੇ ਦੀ ਜੇ ਗੱਲ ਕੀਤੀ ਜਾਵੇ, BJP ਦੇ ਵੱਲੋਂ ਮਹਾਰਾਣੀ preneet kaur ਨੂੰ ਇੱਥੋਂ ਮੈਦਾਨ ਦੇ ਵਿੱਚ ਉਤਾਰਿਆ ਗਿਆ ਏ। ਦੂਜੇ ਪਾਸੇ ਜੇ ਗੱਲ ਕੀਤੀ ਜਾਵੇ congress ਦੀ, congress ਦੇ ਵੱਲੋਂ ਅਜੇ ਤੱਕ ਪਟਿਆਲੇ ਵਾਸਤੇ ਪੱਤੇ ਨਹੀਂ ਖੋਲ੍ਹੇ ਗਏ। ਅੱਜ ਜਾਂ ਫਿਰ ਕੱਲ੍ਹ ਪਟਿਆਲੇ ਦੇ ਉਮੀਦਵਾਰ ਦਾ ਐਲਾਨ congress ਵੱਲੋਂ ਕਰ ਦਿੱਤਾ ਜਾਵੇਗਾ। ਤਾਂ dr dharamvir gandhi ਦੇ ਨਾਂ ਨੂੰ ਲੈ ਕੇ ਚਰਚਾਵਾਂ ਹੋ ਰਹੀਆਂ ਨੇ। ਦੂਜੇ ਪਾਸੇ hardayal kamboj ਅਤੇ ਹੋਰ ਕੁਝ ਟਕਸਾਲੀ ਕਾਂਗਰਸੀਆਂ ਦੇ ਵੱਲੋਂ ਇਸ ਦਾ ਵਿਰੋਧ ਆ ਜਿਹੜਾ ਉਹ ਵੀ ਕੀਤਾ ਜਾ ਰਿਹਾ ਹੈ। ਤਾਂ ਟਿਕਟ ਦੀ ਦੌੜ ਦੇ ਵਿੱਚ hardayal kamboj ਵੀ ਨੇ, ਇੱਕ ਪਾਸੇ vijay inder singhla ਦਾ ਨਾਮ ਆ ਜਿਹੜਾ ਉਹ ਵੀ ਟਿਕਟ ਦੀ ਦੌੜ ਦੇ ਵਿੱਚ ਚੱਲ ਰਿਹਾ ਹੈ। ਹਾਲਾਂਕਿ ਡਾਕਟਰ ਗਾਂਧੀ ਇਹ ਕਹਿ ਚੁੱਕੇ ਨੇ ਕਿ ਮੈਂ ਟਿਕਟ ਦੇ ਲਈ ਪਾਰਟੀ ਦੇ ਵਿੱਚ ਨਹੀਂ ਆਇਆ। ਦੂਜੇ ਪਾਸੇ ਪੰਜਾਬ ਦੀ ਸੱਤਾਧਾਰੀ ਪਾਰਟੀ aam aadmi party ਦੀ ਗੱਲ ਕੀਤੀ ਜਾਵੇ ਤਾਂ aam aadmi party ਦੇ ਵੱਲੋਂ dr balbir singh ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ ਏ। ਤਾਂ ਇਸ ਵਾਰ ਫਸਵਾਂ ਮੁਕਾਬਲਾ ਹੈ ਜਿਹੜਾ ਉਹ patiala ਦੇ ਵਿੱਚ ਹੋਣ ਵਾਲਾ ਏ। ਕਾਫੀ ਜ਼ਿਆਦਾ ਰੌਚਕ ਨਤੀਜੇ ਆਉਣ ਦੀ ਸੰਭਾਵਨਾ ਹੈ। ਤਾਂ ਤੁਹਾਨੂੰ patiala lok sabha ਹਲਕੇ ਦੇ ਬਾਰੇ ਕੁਝ ਬੇਸਿਕ ਜਾਣਕਾਰੀ ਦਿੰਦੇ ਹਾਂ। ਤਾਂ patiala lok sabha ਹਲਕੇ ਦੇ ਵਿੱਚ 9 ਵਿਧਾਨ ਸਭਾ ਹਲਕੇ ਪੈਂਦੇ ਨੇ। nabha, patiala ਰੂਰਲ, rajpura, derabassi, ਘਨੌਰ, ਸਨੌਰ, patiala, ਸਮਾਣਾ ਅਤੇ ਸ਼ੁਤਰਾਣਾ। ਤਾਂ 1952 ਦੇ ਵਿੱਚ patiala ਨੂੰ ਹਲਕਾ ਬਣਾਇਆ ਗਿਆ ਸੀ। ਤਾਂ ਇਸ ਵਕਤ ਮਹਾਰਾਣੀ preneet kaur ਨੇ ਜਿਹੜੇ ਉਹ ਇੱਥੋਂ ਦੇ MP ਨੇ। ਤਾਂ ਸਭ ਤੋਂ ਪਹਿਲੇ MP Indian National Congress ਦੇ ਰਾਮ ਪ੍ਰਤਾਪ ਗਰਗ ਬਣੇ ਸੀ ਅਤੇ 1952 ਤੋਂ ਲੈ ਕੇ 1971 ਤੱਕ ਇੰਡੀਅਨ ਨੈਸ਼ਨਲ congress ਆ ਜਿਹੜੀ ਉਹ ਇੱਥੋਂ ਜਿੱਤੀ ਹੈ। ਫਿਰ 1977 ਦੇ ਵਿੱਚ shiromani akali dal ਦੇ ਜਿਹੜੇ ਗੁਰਚਰਨ ਸਿੰਘ ਟੌਹੜਾ ਨੇ ਉਹ ਇੱਥੋਂ MP ਬਣੇ ਸੀ। ਉਸ ਤੋਂ ਬਾਅਦ 1977 ਤੋਂ ਬਾਅਦ 1980 ਦੇ ਵਿੱਚ captain amrinder singh ਨੇ ਜਿਹੜੇ ਉਹ congress ਦੀ ਟਿਕਟ ਉੱਤੇ ਇੱਥੋਂ MP ਬਣੇ ਸੀ। ਇਸੇ ਤਰ੍ਹਾਂ ਫਿਰ 1983 ਦੇ ਵਿੱਚ shiromani akali dal ਦੇ ਚਰਨਜੀਤ ਸਿੰਘ ਵਾਲੀਆ ਨੇ ਜਿਹੜੇ ਉਹ ਜਿੱਤੇ ਸੀ। 1989 ਦੇ ਵਿੱਚ ਅਤਿੰਦਰਪਾਲ ਸਿੰਘ ਨੇ ਜਿਹੜੇ ਉਹ ਇੰਡੀਪੈਂਡੈਂਟ MP ਇੱਥੋਂ ਬਣੇ ਸੀ। ਉਸ ਤੋਂ ਬਾਅਦ congress ਦਾ ਕਬਜ਼ਾ 1991 ਦੇ ਵਿੱਚ ਹੋ ਗਿਆ ਅਤੇ ਫਿਰ 1996 ਅਤੇ 1998 ਦੇ ਵਿੱਚ ਪ੍ਰੇਮ ਸਿੰਘ ਚੰਦੂਮਾਜਰਾ ਨੇ ਜਿਹੜੇ ਉਹ shiromani akali dal ਵੱਲੋਂ ਇੱਥੋਂ MP ਚੁਣੇ ਗਏ ਸੀ। ਫਿਰ 1999, 2004 ਅਤੇ 2009 ਦੇ ਵਿੱਚ congress ਦੇ ਵੱਲੋਂ ਮਹਾਰਾਣੀ preneet kaur ਨੇ ਜਿਹੜੇ ਉਹ ਇੱਥੋਂ MP ਬਣੇ ਸੀ, ਲੇਕਿਨ aam aadmi party ਦੇ dr dharamvir gandhi ਨੇ 2014 ਵਿੱਚ ਉਹਨਾਂ ਨੂੰ ਹਰਾ ਦਿੱਤਾ ਸੀ। ਲੇਕਿਨ 2019 ਦੀਆਂ ਚੋਣਾਂ ਵਿੱਚ ਮੁੜ ਤੋਂ ਮਹਾਰਾਣੀ preneet kaur ਨੇ ਜਿਹੜੇ ਉਹ congress ਦੀ ਟਿਕਟ ਉੱਤੇ MP ਨੇ ਜਿਹੜੇ ਉਹ ਚੁਣੇ ਗਏ ਸੀ। ਤਾਂ ਇਸ ਵਕਤ ਫਸਵਾਂ ਮੁਕਾਬਲਾ ਹੈ ਜਿਹੜਾ ਉਹ patiala ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਅਗਰ ਪਿਛਲੀਆਂ ਚੋਣਾਂ ਦੇ ਨਤੀਜਿਆਂ ਦੀ ਗੱਲ ਕੀਤੀ ਜਾਵੇ ਤਾਂ ਮਹਾਰਾਣੀ preneet kaur ਨੂੰ 5,32,000 ਦੇ ਕਰੀਬ ਵੋਟਾਂ ਨੇ ਜਿਹੜੀਆਂ ਉਹ ਪਈਆਂ ਸਨ। ਦੂਜੇ ਪਾਸੇ shiromani akali dal ਦੇ ਸੁਰਜੀਤ ਸਿੰਘ ਰੱਖੜਾ ਨੇ ਜਿਹੜੇ ਉਹ 3,69,000 ਦੇ ਕਰੀਬ ਵੋਟਾਂ ਹਾਸਲ ਕਰ ਸਕੇ ਸੀ। ਮਹਾਰਾਣੀ preneet kaur ਜਿੱਤ ਗਏ ਸੀ। ਦੂਜੇ ਪਾਸੇ dr dharamvir gandhi ਨੇ ਜਿਹੜੇ ਉਹ ਆਪਣੇ ਪੱਧਰ ਉੱਤੇ ਚੋਣ ਲੜੇ ਸੀ, ਉਹ ਉਸ ਵਕਤ 1,61,000 ਦੇ ਕਰੀਬ ਵੋਟਾਂ ਨੇ ਜਿਹੜੀਆਂ ਉਹ ਹਾਸਲ ਕਰ ਸਕੇ ਸੀ। ਇਸੇ ਤਰ੍ਹਾਂ aam aadmi party ਦੀ ਨੀਨਾ ਮਿੱਤਲ ਦੇ ਹਿੱਸੇ 2019 ਦੇ ਵਿੱਚ 56,610 ਕਰੀਬ ਵੋਟਾਂ ਨੇ ਜਿਹੜੀਆਂ ਉਹ ਆਈਆਂ ਸਨ। ਅਗਰ ਗੱਲ ਕੀਤੀ ਜਾਵੇ ਤਾਂ ਉਸ ਵਕਤ ਪੰਜਾਬ ਦੇ ਹਾਲਾਤ ਜਿਹੜੇ ਉਹ ਕੁਝ ਹੋਰ ਸਨ। ਉਦੋਂ shiromani akali dal ਅਤੇ BJP ਦਾ ਅਲਾਇੰਸ ਵੀ ਸੀ ਅਤੇ ਮਹਾਰਾਣੀ preneet kaur ਨੇ ਜਿਹੜੇ ਉਹ patiala ਤੋਂ ਜਿੱਤੇ ਸੀ। ਦੂਜੇ ਪਾਸੇ captain amrinder singh ਪੰਜਾਬ congress ਦੇ ਮੁੱਖ ਮੰਤਰੀ ਸਨ, ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਨ, ਲੇਕਿਨ ਅੱਜ ਹਾਲਾਤ ਨੇ ਜਿਹੜੇ ਉਹ ਕਾਫੀ ਬਦਲ ਚੁੱਕੇ ਨੇ। ਮਹਾਰਾਣੀ preneet kaur ਜਿਹੜੇ congress ਵੱਲੋਂ ਹੁਣ ਤੱਕ ਜਿੱਤਦੇ ਆਏ ਨੇ, ਉਹ ਇਸ ਵਕਤ BJP ਦੇ ਵਿੱਚ ਨੇ ਅਤੇ BJP ਦੇ ਵਿੱਚ ਆਉਣ ਤੋਂ ਬਾਅਦ ਸਿਆਸੀ ਘਟਨਾਕ੍ਰਮ ਨੇ ਜਿਹੜੇ ਉਹ ਕਾਫੀ ਜ਼ਿਆਦਾ ਚੇਂਜ ਹੋਏ ਨੇ। ਦੂਜੇ ਪਾਸੇ congress ਵੱਲੋਂ ਵੱਡਾ ਚਿਹਰਾ ਉਤਾਰਨ ਦੀ ਤਿਆਰੀ ਪਟਿਆਲੇ ਦੇ ਵਿੱਚ ਕੀਤੀ ਜਾ ਰਹੀ ਹੈ ਮਹਾਰਾਜਾ ਪਰਿਵਾਰ ਦੇ ਨਾਲ ਟੱਕਰ ਲੈਣ ਦੇ ਲਈ ਅਤੇ shiromani akali dal ਦੇ ਵੱਲੋਂ NK sharma ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। aam aadmi party ਦੀ ਨੁਮਾਇੰਦਗੀ ਹੈ ਜਿਹੜੀ ਉਹ dr balbir singh ਕਰ ਰਹੇ ਨੇ। ਦੂਜੇ ਪਾਸੇ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ shiromani akali dal ਅੰਮ੍ਰਿਤਸਰ ਦੇ ਵੱਲੋਂ ਪ੍ਰੋਫੈਸਰ ਮਹਿੰਦਰਪਾਲ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ patiala ਦੇ ਲੋਕ ਨੇ ਜਿਹੜੇ ਉਹ ਕਿਹੜੀ ਪਾਰਟੀ ਦੇ ਅਤੇ ਕਿਹੜੇ ਉਮੀਦਵਾਰ ਦੇ ਹੱਕ ਵਿੱਚ ਫਤਵਾ ਜਾਰੀ ਕਰਦੇ ਨੇ। ਤਾਂ patiala lok sabha ਹਲਕੇ ਨਾਲ ਜੁੜੀ ਹਰ ਖਬਰ ਤੁਹਾਨੂੰ ਦਿਖਾਉਂਦੇ ਰਹਾਂਗੇ। ਤੁਸੀਂ ਦੇਖਦੇ ਰਹਿਣਾ ਦਾ TV NRI।